ਸਤਿ ਸ਼੍ਰੀ ਅਕਾਲ ਜੀ, Maanproduction YouTube channel ਤੇ ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ। ਆਪਾਂ ਜੀ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਅੱਜ ਮੂੰਗਫਲੀ ਕੱਢਣ ਵਾਲੀ ਮਸ਼ੀਨ ਅਤੇ ਕਿਸ ਤਰੀਕੇ ਦੀ ਮੂੰਗਫਲੀ ਹੈ ਕੱਢੀ ਜਾਂਦੀ, ਸਾਰਾ ਆਪਾਂ ਤੁਹਾਨੂੰ ਪ੍ਰੋਸੈਸ ਇਹਦੇ ਵਿੱਚ ਦਿਖਾਵਾਂਗੇ। ਪਹਿਲਾ ਕੰਮ ਤਾਂ ਆਹ ਜਿਹੜਾ ਕਿ ਸਾਰੀ ਦੇ ਮੂੰਗਫਲੀ ਦੇ ਥੱਬੇ ਚੱਕ ਕੇ ਹੜੰਬੇ ਦੇ ਕੋਲੇ ਇਕੱਠੇ ਕਰ ਦਿੰਦਾ ਹੈਗਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਕਿਹੜੇ ਤਰੀਕੇ ਦੇ ਥੱਬੇ ਨੂੰ ਚੱਕਦਾ ਹੈਗਾ। ਆਹ ਦੇਖੋ, ਇਹ ਥੱਲੇ ਪਾ ਕੇ ਇਹਨੂੰ ਸਾਰੇ ਥੱਬੇ ਨੂੰ ਚੱਕ ਕੇ ਇਹਨੇ ਲੈ ਜਾਣਾ ਹੈਗਾ। ਕਈ ਵਾਰੀ ਦੋ ਤਿੰਨ ਥੱਬੇ ਇਕੱਠੇ ਕਰਕੇ ਫਿਰ ਲੈ ਕੇ ਜਾਂਦਾ। ਆਹ ਲਓ ਵੀ, ਚੱਕ ਲਿਆ ਤੇ ਲੈ ਕੇ ਹੋ ਗਿਆ ਡੰਡੀ। ਇਸ ਤਰੀਕੇ ਦੇ ਥੱਬਿਆਂ ਨੂੰ ਚੱਕ ਚੱਕ ਕੇ ਕੋਲੇ ਕਰੀ ਜਾਂਦਾ। ਉਧਰ ਜਿਹੜੇ ਕੋਲੇ ਲੱਗੇ ਵੇ ਆ, ਉਹ ਮਜ਼ਦੂਰ ਕੱਢੀ ਜਾਂਦੇ ਆ, ਹੜੰਬੇ ਦੇ ਵਿੱਚ ਸਿੱਟੀ ਜਾਂਦੇ ਚੱਕ ਚੱਕ ਕੇ ਜੱਫਿਆਂ ਨਾਲ, ਚੰਗਲੀਆਂ ਨਾਲ। ਵੀਡੀਓ ਵਿੱਚ ਜੇਕਰ ਲਾਸਟ ਤੱਕ ਜੁੜੇ ਰਹੋ, ਅਸੀਂ ਤੁਹਾਨੂੰ ਦੱਸਾਂਗੇ ਕਿੰਨਾ ਝਾੜ ਰਹਿੰਦਾ ਮੂੰਗਫਲੀ ਦਾ ਇਸ ਸਾਲ ਦਾ। ਆਹ ਦੇਖਿਓ, ਹੁਣ ਥੋੜ੍ਹੀ ਕਿਤੇ ਨਾ ਇਹ ਕੋਲੇ ਲਿਜਾ ਕੇ ਤੇ ਰੱਖ ਦੂਗਾ। ਹੁਣ ਚੱਕ ਕੇ ਹੜੰਬੇ ਦੇ ਵਿੱਚ ਸਿੱਟ ਦੇਣਗੇ। ਫਿਰ ਬੈਕ ਸਾਈਡ ਆ ਗਿਆ ਨੀਰਾ, ਤੁਹਾਨੂੰ ਦਿਖਾਉਂਦੇ ਹਾਂ ਨੀਰਾ ਕਿਹੋ ਜਿਹਾ ਹੁੰਦਾ ਹੈਗਾ। ਤੇ ਹਲਕੀ ਕੁਆਲਿਟੀ ਦੀ ਮੂੰਗਫਲੀ ਹੁੰਦੀ ਆ ਜਾਂ ਖੋਤੇ ਵਿੱਚ ਆ ਜਾਂਦੀ, ਉਹ ਸਾਰੀ ਪਿੱਛੇ ਆ ਜਾਂਦੀ ਹੈ ਨੀਰੇ ਦੇ ਵਿੱਚ। ਇਹ ਜਿਹੜਾ ਨੀਰਾ ਖਾਸ ਕਰਕੇ ਘੋੜੀਆਂ ਦੇ ਖਾਣ ਦੇ ਕੰਮ ਆਉਂਦਾ ਹੈਗਾ। ਹੋਰ ਵੀ ਆਪਾਂ ਕਿਸੇ ਪਸ਼ੂ ਨੂੰ ਵੀ ਪਾ ਸਕਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ ਗੀ। ਇੱਧਰਲੀ ਸਾਈਡ ਆ ਗਈ ਜੀ ਮੂੰਗਫਲੀ, ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹੀ ਹੁੰਦੀ ਹੈ। ਮੂੰਗਫਲੀ ਦੇ ਵਿੱਚ ਡੱਕੇ ਤਾਂ ਕਾਫੀ ਜ਼ਿਆਦਾ ਆ ਰਹੇ ਹੈਗੇ, ਛਟਾਈ ਕੀਤੀ ਜਾਊ, ਉਸ ਤੋਂ ਬਾਅਦ ਇਹਨੂੰ ਸੇਲ ਕੀਤਾ ਜਾਣਾ ਹੈਗਾ।
ਮੂੰਗਫਲੀ ਆਪਣੀ ਟਰਾਲੀ ਭਰ ਗਈ ਲਗਭਗ, ਇਹ 3 ਵਿੱਘਿਆਂ ਦੀ ਮੂੰਗਫਲੀ ਹੈ। ਝਾੜ ਤਾਂ ਲੋ ਹੀ ਹੈ, ਕੋਈ ਜ਼ਿਆਦਾ ਡਾਊਨ ਹੀ ਰਿਹਾ, ਕੋਈ ਜ਼ਿਆਦਾ ਹੈ ਨਹੀਂ ਆ। ਨੀਰੇ ਦਾ ਢੇਰ ਤਾਂ ਵਾਹਵਾ ਵੱਡਾ ਲੱਗ ਗਿਆ। ਇਹ ਬਿਜਾਈ ਮੂੰਗਫਲੀ ਦੀ ਆਪਣੇ ਪਹਿਲੇ ਸਾਲ ਹੀ ਸੀਗੀ, ਪਹਿਲੀ ਵਾਰੀ ਬੀਜੀ ਸੀਗੀ, ਫਿਰ ਵੀ ਠੀਕ ਰਹਿ ਗਈ ਕਿਉਂਕਿ ਇੰਨੀ ਆਪਾਂ ਨੌਲੇਜ ਵੀ ਹੈ ਨਹੀਂ ਸੀਗੀ।